ਆਪਣੇ ਪੇਜ ਦੇ ਉੱਤੇ YouTube ਤੇ ਆਪਣੇ ਲਾਈਵ ਹੋਏ ਆ। ਸੋ ਜਿੰਨੇ ਵੀ ਸੱਜਣ ਮਿੱਤਰ ਦੇਖ ਰਹੇ ਆ, ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਆਪਣੇ ਮਾਰਨਿੰਗ ਵਾਕ ਹੈ, ਖੇਤਾਂ ਦੀ ਸ਼ੈਰ ਕਰਦੇ ਆ। ਤੇ ਨਾਲੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮੈਂ ਤੁਹਾਨੂੰ ਦੱਸਿਆ ਸੀ, ਕਾਫੀ ਦਿਨ ਹੋ ਗਏ ਮੇਰੀ ਸਿਹਤ ਠੀਕ ਨਹੀਂ ਸੀਗੀ, ਜਿਸ ਕਰਕੇ ਮੈਂ ਵੀਡੀਓ ਵੀ ਨਹੀਂ ਕੋਈ ਪਾ ਸਕਿਆ ਤੇ ਮੈਂ ਲਾਈਵ ਨਹੀਂ ਆ ਸਕਿਆ ਗਾ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ, ਆਹ ਦੇਖੋ ਆਪਣੇ ਖੇਤਾਂ ਦੇ ਨਜ਼ਾਰੇ। ਖੇਤਾਂ ਦੇ ਵਿੱਚ ਆਪਾਂ ਆਏ ਆ, ਲਾਈਵ ਹੋਏ ਆ ਤੇ ਤੁਹਾਨੂੰ ਸਾਰਾ ਕੁਝ ਵਧੀਆ ਢੰਗ ਨਾਲ ਦਿਖਾਵਾਂਗੇ। ਨਾਲੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਦੋਸਤੋ, ਅੱਜ ਦਾ ਜਿਹੜਾ ਟੌਪਿਕ ਆ, ਇਹੀ ਆ ਬਸ 5-7 ਮਿੰਟਾਂ ਦਾ, ਵੀ ਜਿਹੜੀ ਸਵੇਰ ਦੀ ਸ਼ੈਰ ਆ ਆਪਣੇ ਪਿੰਡਾਂ ਦੇ ਵਿੱਚ, ਇਹ ਜਾਣੀ ਕਿ ਬਹੁਤ ਵਧੀਆ ਹੈ। ਜਿਹੜੇ ਘਰਾਂ ਦੇ ਵਿੱਚ ਮਰੀਜ਼ ਬਣ ਰਹੇ ਆ ਕਿਸੇ ਵੀ ਕਿਸਮ ਦੇ ਜਾਂ ਕੋਈ ਉਹਨਾਂ ਨੂੰ ਦੁੱਖ ਤਕਲੀਫ ਆ, ਉਹ ਇਹੀ ਕਾਰਨ ਆ ਵੀ ਆਪਾਂ ਸਵੇਰੇ ਤੁਰਨਾ ਫਿਰਨਾ ਛੱਡ ਦਿੱਤਾ ਹੈ। ਇਸ ਕਰਕੇ ਮੈਂ ਤੁਰੋ, ਤੋਰਾ ਫੇਰਾ ਕਰੋ ਤੇ ਚੰਗਾ ਸ਼ੁੱਧ ਖਾਓ, ਠੀਕ ਆ, ਵਧੀਆ ਵਾਤਾਵਰਨ ਦੇ ਵਿੱਚ ਰਹੋ, ਤਾਂ ਹੀ ਤੁਹਾਡਾ ਮਤਲਬ ਜਿਹੜਾ ਹੈਗਾ ਇਹ ਸਾਰਾ ਕੁਛ ਸਰੀਰ ਸਿਹਤ ਵੇਟ ਸੈੱਟ ਰਹਿਣੀ ਹੈਗੀ। ਜਿਹੜੇ ਆਪਣੇ ਨਾਲ ਜੁੜ ਰਹੇ ਆ, ਸਾਰੇ ਆਪਣੇ ਖੇਤਾਂ ਦੇ ਦੇਖੋ ਤੇ ਦਰਸ਼ਨ ਕਰੋ, ਸਾਰੇ ਖੇਤਾਂ ਦਾ ਕਿੰਨਾ ਵਧੀਆ ਨਜ਼ਾਰਾ ਹੈਗਾ ਇੱਥੇ। ਤੇ ਨਾਲ ਹੀ ਜਿਹੜਾ ਹੈਗਾ ਮੈਂ ਤੁਹਾਨੂੰ ਦੱਸ ਦੇਵਾਂ ਕਿ ਆਪਣਾ ਅੱਜ ਕਾਫੀ ਲੰਬੇ ਸਮੇਂ ਤੋਂ YouTube ਦਾ ਜਿਹੜਾ ਹੈਗਾ ਲਾਈਵ ਪ੍ਰੋਗਰਾਮ ਸੀਗਾ ਤੇ ਲਾਈਵ ਪ੍ਰੋਗਰਾਮ ਦੇ ਵਿੱਚ ਆਪਾਂ ਅੱਜ ਲਾਈਵ ਹੋਏ ਆ। ਮੈਂ ਤੁਹਾਨੂੰ ਦੱਸ ਦੇਵਾਂ ਕਿ ਸਿਹਤ ਨਾ ਠੀਕ ਹੋਣ ਦੇ ਕਾਰਨ ਕਈ ਦਿਨਾਂ ਤੋਂ ਆਪਾਂ ਇੱਥੇ ਪਹੁੰਚ ਨਹੀਂ ਸਕੇ ਸੀਗੇ ਤੇ ਨਾ ਪਹੁੰਚਣ ਕਰਕੇ ਥੋੜ੍ਹਾ ਜਿਹਾ ਮਤਲਬ ਸਿਹਤ ਠੀਕ ਨਹੀਂ ਸੀਗੀ ਨਾ, ਤਾਂ ਕਰਕੇ ਮੈਂ ਆ ਨਹੀਂ ਸਕਿਆ YouTube ਦੇ ਉੱਪਰ। ਤੇ ਹੁਣ ਤੁਹਾਨੂੰ ਮੈਂ ਦੱਸਦਾ ਗੱਲ ਵੀ ਆਪਾਂ YouTube ਤੇ ਆ ਗਏ ਹਾਂ। ਤੇ ਜਿਹੜੇ ਸੱਜਣ ਮਿੱਤਰ ਆਪਾਂ ਨੂੰ ਦੇਖ ਰਹੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ ਹੈ। ਤੇ ਬਾਕੀ ਹਵਾ ਠੰਡੀ ਵਗ ਰਹੀ ਹੈ, ਜਿਹੜੀ ਹਵਾ ਵਗ ਰਹੀ ਹੈ ਠੰਡੀ, ਬਹੁਤ ਵਧੀਆ ਵਗ ਰਹੀ ਹੈ ਆਪਣੇ ਖੇਤਾਂ ਦੇ ਵਿੱਚ। ਹੁਣ ਆਪਾਂ ਕਣਕ ਕੁਣਕ ਜਿਹੜੀ ਹੈਗੀ ਆ ਬੀਜਤੀ ਆ ਤੇ ਏਦੂੰ ਮਗਰੋਂ ਜਿਹੜਾ ਹੈਗਾ ਆਲੂ ਆ, ਜਿਹੜੇ ਆਲੂ ਵੀ ਉੱਗ ਰਹੇ ਆ, ਆਲੂ ਉੱਗ ਆਏ ਆ, ਆਲੂ ਵਧੀਆ ਉੱਗੇ ਆ, ਆਲੂਆਂ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਵੈਸੇ ਜੇ ਠੰਡ ਪੈ ਗਈ ਜ਼ਿਆਦਾ, ਕੋਰਾ ਪੈ ਗਿਆ, ਤਾਂ ਆਲੂਆਂ ਨੂੰ ਕੋਈ ਮਾਰ ਪੈ ਸਕਦੀ ਆ, ਨਹੀਂ ਤਾਂ ਆਲੂ ਸਾਰੇ ਠੀਕ ਠਾਕ ਆ, ਵਧੀਆ ਆਲੂ ਤੇ ਰੇਹ ਸਪਰੇਆਂ ਪਾਏ ਪੈ ਰਹੀਆਂ। ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਉਧਰੋਂ ਪਿੱਛੇ ਦਾ ਸੀਨ ਤੁਹਾਨੂੰ ਮੈਂ ਨਜ਼ਾਰਾ ਦਿਖਾ ਦੇਣਾ ਖੇਤਾਂ ਦਾ। ਇੱਧਰ ਦੇਖੋ, ਖੇਤਾਂ ਦੇ ਵਿੱਚ ਆਪਣੇ ਹਜੇ ਸੁਬਾਹ ਸੁਬਾਹ ਹੋਈ ਆ, ਸ਼ਾਮਾਂ ਦੇ ਵੇਲੇ ਨੂੰ ਇਹ ਵਧੀਆ, ਆਥਣੇ 4 ਕੁ ਵਜੇ ਨੂੰ ਵਧੀਆ ਮੌਸਮ ਮਾਹੌਲ ਬਣ ਜਾਣਾ ਹੈ। ਠੀਕ ਹੈ, ਤੇ ਖੇਤਾਂ ਦਾ ਜਿਹੜਾ ਹੈਗਾ ਵਧੀਆ ਨਜ਼ਾਰਾ, ਤੁਸੀਂ ਆਨੰਦ ਮਾਣੋ। ਜਿੰਨੇ ਵੀ ਦੇਸਾਂ ਵਿਦੇਸਾਂ ਦੇ ਵਿੱਚ ਵਸਦੇ ਸੱਜਣ ਮਿੱਤਰ ਆ, ਸਾਰਿਆਂ ਨੂੰ ਮੇਰੀ ਇਹ ਗੁਜ਼ਾਰਿਸ਼ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ। YouTube ਤੇ ਆਪਣਾ ਆਉਂਦੇ ਰਹਿੰਦੇ ਹੈਗੇ ਆਪਾਂ, ਲਾਈਵ ਆਉਂਦੇ ਰਹਿੰਦੇ ਹੈਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਜਿਨ੍ਹਾਂ ਨੇ ਹਾਲੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ, ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਨੂੰ ਲੱਗਦਾ ਵੀ ਅਜੇ ਤੱਕ ਕੋਈ ਵੀਰ ਆਇਆ ਨਹੀਂਗਾ ਲਾਈਵ ਦੇ ਉੱਤੇ ਤੇ YouTube ਨੇ ਨੋਟੀਫਿਕੇਸ਼ਨ ਅਜੇ ਭੇਜਿਆ ਨਹੀਂਗਾ। ਨੋਟੀਫਿਕੇਸ਼ਨ ਭੇਜਣਾ ਸ਼ੁਰੂ ਕਰ ਦੂਗਾ, ਕਿਉਂਕਿ ਸਮਾਂ ਵੀ ਥੋੜ੍ਹਾ ਜਿਹਾ ਹੁਣ ਲੇਟ ਹੀ ਹੈ ਇਸ ਕਰਕੇ। ਤੇ ਇਹ ਜਿੰਨੇ ਵੀ ਹੈਗੇ ਆ, ਦੇਖ ਲਓ ਚਾਰ ਚੁਫੇਰੇ ਖੇਤਾਂ ਦੇ ਨਜ਼ਾਰੇ, ਖੁੱਲ੍ਹੀਆਂ ਡੁੱਲੀਆਂ ਹਵਾਵਾਂ, ਪੰਜਾਬ ਦਾ ਮਾਹੌਲ ਆਪਣੇ ਦਾ। ਜਿੱਥੇ ਵੀ ਕਿਤੇ ਆਪਾਂ ਬਾਹਰ ਰਹਿੰਦੇ ਹੈਗੇ, ਸਾਰਾ ਮਾਹੌਲ ਵਧੀਆ ਹੁੰਦਾ, ਖੁਲਾ ਡੁੱਲਾ ਮਾਹੌਲ ਹੁੰਦਾ ਹੈਗਾ। ਤੇ ਇਸ ਕਰਕੇ ਆਪਾਂ ਲਾਈਵ ਅੱਜ ਆਏ ਹਾਂ। ਲਾਈਵ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ jatt punjabon ਦੇ ਪੇਜ ਤੇ, jatt punjabon, jatt punjabon ਆਪਾਂ ਜਿਹੜਾ YouTube ਦਾ ਚੈਨਲ ਆ, ਇਹ ਤੁਹਾਨੂੰ ਪਤਾ ਹੀ ਹੈ, ਇਸ ਤੇ ਆਉਣੇ ਆਪਾਂ। ਇਸ ਕਰਕੇ jatt punjabon ਦਾ ਜਿਹੜਾ ਹੈਗਾ ਵਧੀਆ ਸਿਸਟਮ, ਕ੍ਰੈਡੀਬਿਲਟੀ ਵਧੀਆ ਬਣੀ ਹੋਈ ਆ ਇਸ ਦੀ, ਵਧੀਆ ਕੁਆਲਿਟੀ। ਤੇ ਨਾਲ ਹੀ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਆਪਾਂ ਆ ਹੁਣ 5 ਮਿੰਟ ਹੋ ਗਏ ਭਾਈ, ਕੋਈ ਹਜੇ ਤੱਕ ਜੁੜਿਆ ਨਹੀਂ ਗਾ ਤੇ ਜੁੜ ਜਾਓ ਸਾਰੇ ਜਾਣੇ ਜਿੰਨੇ ਵੀ ਹੈਗੇ ਆ। ਸੋ ਵੀਡੀਓ ਆਪਣੇ ਨਾਲ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਵੀਡੀਓ 'ਚ ਸੱਚਾਈ ਜਿਹੀ ਹੁੰਦੀ ਆ ਆਪਣੀ ਬਹੁਤ ਜ਼ਿਆਦਾ, ਤੇ ਇਸ ਕਰਕੇ ਮੈਂ ਤੁਹਾਨੂੰ ਦੱਸਦਾ ਪਿਆ, ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਕਦੇ ਨਾ ਭੁੱਲੋ। ਮੈਂ ਜਿੰਨਾ ਵੀ ਗੁਜ਼ਾਰਿਸ਼ ਕਰਦਾ, ਜਿੰਨਾ ਵੀ ਸੱਜਣਾਂ ਤੱਕ ਆਪਣੀ ਵੀਡੀਓ ਜਾ ਰਹੀ ਹੈ, ਉਹ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲੋ, ਨਾਲ ਦੀ ਨਾਲ ਸ਼ੇਅਰ ਕਰੀ ਚੱਲੋ। ਤੇ ਦੂਜੀ ਗੱਲ ਇਹ ਹੈ ਵੀ ਮੈਂ ਗੁਜ਼ਾਰਿਸ਼ ਕਰਦਾ ਸਭ ਨੂੰ ਕਿ ਭਾਈ ਤੁਸੀਂ ਆਪਣਾ ਔਰ ਕਮਰੇ ਦੀ ਚਾਬੀ ਸੀ ਆਪਣੇ ਦੀ ਮੋਟਰ ਵਾਲੇ ਦੀ, ਤੇ ਇਹ ਮਤਲਬ ਗਵਾਚ ਗਈ ਸੀਗੀ ਤੇ ਹੁਣ ਲੱਭੀ ਇਹ। ਚਲੋ ਹੁਣ ਆਪਣੇ ਬੰਦਿਆਂ ਨੇ ਇਹ ਉਹ ਕੀਤੀ ਹੈ ਤੇ ਲੱਭ ਗਈ ਆ ਹੁਣ। ਤੇ ਇਸ ਕਰਕੇ ਬਸ ਮੈਂ ਤੁਹਾਨੂੰ ਦੱਸਦਾ ਗੱਲ ਵੀ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। jatt punjabon ਦੇ ਪੇਜ ਤੇ ਜਿੰਨੇ ਵੀ ਜੁੜੇ ਆ, ਆਪਣੇ ਜੁੜਨ ਵਾਲੇ ਆ, YouTube ਤੇ ਪ੍ਰੇਮੀ ਆ ਜਿਹੜੇ ਆਪਣੀਆਂ ਵੀਡੀਓ ਦੇਖਦੇ ਆਪਣੀਆਂ, ਜਿਹੜੇ ਨਾਲ ਆਪਣੇ ਸਹਿਮਤ ਰਹਿੰਦੇ ਹੈਗੇ, ਦੇਖਦੇ ਆ ਵੀਡੀਓ, ਸਾਰਿਆਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ।
ਆਇਓ, ਕੋਈ ਗੱਲ ਨਹੀਂ, ਖੜ੍ਹੇ ਹਾਂ ਤੁਹਾਡੀ ਵੇਟ ਦੇ ਵਿੱਚ। 5-4 ਮਿੰਟ ਹੋਰ ਹੋਵਾਂਗੇ ਲਾਈਵ, 10 ਮਿੰਟ। ਤੇ ਜਿੰਨੇ ਵੀ ਸਰੋਤੇ ਆ, ਸਾਰੇ ਲਾਈਵ ਦੇ ਵਿੱਚ ਆਇਓ। ਲਾਈਵ ਆਪਣਾ ਚੱਲ ਰਿਹਾ ਹੈਗਾ ਤੇ ਲਾਈਵ ਨੂੰ ਸ਼ੇਅਰਿੰਗ ਤੇ ਕਰਨ ਤੇ ਆਪਾਂ ਕਰਾਂਗੇ ਸ਼ੇਅਰ ਵੀ ਲਾਈਵ ਦੇ ਵਿੱਚ। ਪ੍ਰੋਗਰਾਮ ਇਹ ਹੋ ਜਾਣਾ ਹੈਗਾ ਬਹੁਤ ਵੱਡਾ। ਦੇਸ਼ਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਦੋਸਤੋ। ਮੈਂ ਤੁਹਾਡਾ ਆਪਣਾ jatt punjabon ਦੇ ਪੇਜ ਤੋਂ ਸਵਾਗਤ ਕਰਦਾ। ਹਾਂਜੀ, ਆਜੋ ਪਿਆਰੋ, ਆਜੋ, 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 ਦੇਖੋ ਵੀਡੀਓ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਤੁਹਾਡਾ ਧੰਨਵਾਦ jatt punjabon ਦੇ ਪੇਜ ਤੇ। ਸੋ ਮੈਂ ਜਿੰਨੇ ਵੀ ਆਪਣੇ ਵਿਊਅਰਸ ਆ, ਵੇਖਣ ਵਾਲੇ ਆ, ਸਭ ਨੂੰ ਗੁਜ਼ਾਰਿਸ਼ ਕਰਦਾ ਕਿ jatt punjabon ਦੇ ਪੇਜ ਤੇ ਲਾਈਵ ਆਪਾਂ ਹੈਗੇ ਆ, ਆਜੋ ਗੱਲਬਾਤ ਕਰੀਏ ਕੁਛ ਕਬੱਡੀ ਨਾਲ ਸੰਬੰਧਿਤ, ਪੰਜਾਬ ਦੀਆਂ ਖੇਡਾਂ ਜਿੱਦਾਂ ਸਪੋਰਟਸ ਤੇ ਹੋਰ ਬਲੌਗਿੰਗ, ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਅੱਜ ਕਰਾਂਗੇ। ਸੋ ਮੈਂ ਦੁਬਾਰਾ ਫਿਰ ਗੁਜ਼ਾਰਿਸ਼ ਕਰਦਾ ਕਿ ਜਿਹੜਾ ਮਾਹੌਲ ਹੈ ਇਹ ਵਧੀਆ ਵਾਤਾਵਰਨ ਹੈ, fresh air and cool air, ice ਵੀ ਹੋਏਗੀ, cool air and sun is rising up, ਸੂਰਜ ਨਿਕਲ ਰਿਹਾ ਬਸ। ਤੇ ਉਹ ਮੁੰਡੇ ਆਪਣੇ ਰੇਹ ਪਾਈ ਜਾਂਦੇ ਕਿ ਤੁਹਾਨੂੰ ਮੈਂ ਦਿਖਾ ਦਿਆਂ ਜ਼ੂਮ ਕਰਕੇ। ਇਹਨਾਂ ਨੂੰ ਮੈਂ ਲਾਇਆ ਸੀਗਾ ਆਪਣੇ ਖੇਤਾਂ ਦੇ ਵਿੱਚ ਰੇਹ ਪਾਉਣ, ਮੈਂ ਕਿਹਾ ਤੁਸੀਂ ਰੇਹ ਪਾਓ ਤੇ ਮੈਂ ਤੁਹਾਨੂੰ ਜ਼ੂਮ ਕਰਕੇ ਸਾਰੀ ਮੈਂ ਵੀਡੀਓ ਦਿਖਾਉਣਾ। ਉਹ ਆਪਣਾ ਟਰੈਕਟਰ ਖੜ੍ਹਾ ਤੇ ਇਹ ਰੇਹ ਪਾਈ ਜਾਂਦੇ ਆ ਮੁੰਡੇ। ਰੇਹ ਪਾ ਕੇ ਤੇ ਮੁੜ ਕੇ ਉਦੋਂ ਮਗਰੋਂ ਚੱਲਾਂਗੇ ਘਰ ਨੂੰ, ਰੋਟੀ ਰੂਟੀ ਖਾਵਾਂਗੇ। ਦੇਸੀ ਬਲੌਗ ਆਪਣਾ, ਦੇਸੀ ਬਲੌਗ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿੰਨੇ ਵੀ ਆਪਣੇ ਚੈਨਲ ਵਾਲੇ ਵਿਊਅਰਸ ਆ, ਇਹ ਸਭ ਦਾ ਸਵਾਗਤ ਹੈ। ਸੋ ਮੈਂ ਦੇਸੀ welcome to chat ਚੂਟ ਜਿਹਨੇ ਕਰਨੀ, ਚੈਟ ਤੇ ਵੀ ਆਇਓ। ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਭਾਈ, ਜਿੰਨੇ ਆ ਇੱਧਰਲੇ ਪਾਸੇ ਬਸ ਉਹ ਹਾਰਨ ਹੂਰਨ ਜੇ ਵੱਜੀ ਜਾਂਦੇ ਆ ਕਿ ਤੁਹਾਨੂੰ ਪਤਾ ਹੀ ਹੈ, ਬੱਸਾਂ ਬੁੱਸਾਂ ਹੀ ਆਈ ਜਾਂਦੀਆਂ ਰਹਿੰਦੀਆਂ। ਉਹ ਪਰਲੇ ਪਾਸੇ ਰੋਡ ਆ, ਚੰਡੀਗੜ੍ਹ ਰੋਡ, ਤੁਹਾਨੂੰ ਪਤਾ ਹੀ ਹੈ, ਬਹੁਤ ਵੱਡਾ ਰੋਡ ਹੈ। ਯਾਰ, ਕਈ ਵਾਰੀ ਨਾ ਦਰਦ ਜਿਹਾ ਹੋਣ ਲੱਗ ਜਾਂਦਾ ਕਿ ਦਿਲ ਤੇ, ਤੇ ਥੋੜ੍ਹੀ ਜਿਹੀ ਪ੍ਰੋਬਲਮ ਆ, ਕੋਈ ਗੱਲ ਨਹੀਂ, ਸਿਹਤ ਠੀਕ ਹੀ ਆ ਬਾਕੀ। ਚਲੋ ਹੁਣ ਆਪਾਂ ਚੱਲਦੇ ਹਾਂ ਤੇ ਘਰ ਨੂੰ, ਤੇ ਉਦੋਂ ਮਗਰੋਂ ਫਿਰ ਕਿਸੇ ਦਿਨ ਲਾਈਵ ਹੋਵਾਂਗੇ ਵਲੋਗਿੰਗ ਦੇ ਵਿੱਚ। ਸੋ ਧੰਨਵਾਦ, thank you, thanks a lot, thank you.